Daily Punjab T V ਤੇ ਤੁਹਾਡਾ ਸਭ ਦਾ ਸਵਾਗਤ ਹੈ ਦੋਸਤੋ। ਕੱਲ ਯਾਨੀ ਕਿ ਇੱਕੀ ਮਾਰਚ ਨੂੰ Panjab University Chandigarh ਦੇ ਵਿੱਚ ਸਟਾਰ ਨਾਈਟ ਦੇ ਦੌਰਾਨ ਅਰਜਨ ਢਿੱਲੋਂ ਨੇ ਪਰਫਾਰਮ ਕਰਨਾ ਸੀ, ਜਿੱਥੇ ਭਾਰੀ ਗਿਣਤੀ ਦੇ ਵਿੱਚ ਦਰਸ਼ਕ ਪਹੁੰਚੇ ਤੇ ਚੰਡੀਗੜ੍ਹ ਪ੍ਰਸ਼ਾਸਨ ਨੇ ਹੈਵੀ ਕਰਾਊਡ ਦੇ ਕਾਰਨ ਇਹ ਸ਼ੋਅ ਜਿਹੜਾ ਹੈ ਉਹ ਕੈਂਸਲ ਕਰ ਦਿੱਤਾ, ਜਿਸ ਤੋਂ ਬਾਅਦ ਅਰਜਨ ਢਿੱਲੋਂ ਸਟੇਜ ਤੇ ਨਹੀਂ ਆਏ ਤੇ ਸ਼ੋਅ ਕੈਂਸਲ ਹੋ ਗਿਆ।
होगा, प्रोग्राम नहीं होगा, किसी भी हालत में नहीं होएगा। इसलिए प्लीज अपने अपने आराम से अपने मोबाइल देख के, कोई आपस में किसी के मोबाइल ना चोरी हो, इसलिए प्यार से लेकर जाओ।
ਬਹੁਤ ਸਾਰੀਆਂ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਭਾਰੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਸਨ, ਜਿਸ ਕਾਰਨ ਚੰਡੀਗੜ੍ਹ ਪ੍ਰਸ਼ਾਸਨ ਨੇ ਸ਼ੋਅ ਕੈਂਸਲ ਕੀਤਾ। ਹਾਲਾਂਕਿ ਆਰਗੇਨਾਈਜ਼ਰਾਂ ਨੇ ਇਹ ਭਰੋਸਾ ਜ਼ਰੂਰ ਦਿਵਾਇਆ ਕਿ ਜਲਦ ਇੱਕ ਨਵੀਂ ਡੇਟ ਅਨਾਉਂਸ ਕੀਤੀ ਜਾਵੇਗੀ ਤੇ ਸ਼ੋਅ ਦੁਬਾਰਾ ਕੀਤਾ ਜਾਵੇਗਾ। ਇਸ ਬਾਰੇ ਅਰਜਨ ਢਿੱਲੋਂ ਨੇ ਵੀ ਇੱਕ ਵੀਡੀਓ ਜਾਰੀ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਵਾਲਾ ਸ਼ੋਅ ਮੈਨੇਜਮੈਂਟ ਦੀ ਉਮੀਦ ਤੋਂ ਵੱਧ ਇਕੱਠ ਹੋਣ ਕਰਕੇ ਹੋ ਨਹੀਂ ਸਕਿਆ। ਪ੍ਰਸ਼ਾਸਨ ਨੇ ਹੋਰ ਵਧੀਆ ਇੰਤਜ਼ਾਮ ਕਰਕੇ ਦੁਬਾਰਾ ਕਰਾਉਣ ਨੂੰ ਕਿਹਾ, ਸੋ ਨਵੀਂ ਡੇਟ ਅਨਾਉਂਸ ਕਰਦੇ ਹਾਂ ਜਲਦੀ। ਜਿਸ ਕਦਮ ਤੁਸੀਂ ਸਾਰੇ ਚੱਲ ਕੇ ਆਏ ਹੋ, ਸਾਡੇ ਸਿਰ ਮੱਥੇ ਹੈ। ਮੇਰਾ ਆਪਣਾ ਬਹੁਤ ਮਨ ਸੀ ਪਰਫਾਰਮ ਕਰਨ ਦਾ। ਜਲਦੀ ਮਿਲਦੇ ਹਾਂ, ਧੰਨਵਾਦ।
ਤੁਹਾਡੇ ਵਾਸਤੇ ਇੱਕ ਸੁਨੇਹਾ ਭੇਜਿਆ ਅਰਜਨ ਨੇ ਕਿ ਵੀਰੇ, ਪਿਆਰ ਵਾਸਤੇ ਬਹੁਤ ਬਹੁਤ ਧੰਨਵਾਦ ਆ, ਪਰ ਕੱਲੇ ਪਿਆਰ ਨਾਲ ਕੰਮ ਨਹੀਂ ਚੱਲਣਾ ਵੀ ਯਾਰ, ਜੇ ਚਾਹੁੰਦੇ ਹੋ ਪਰਫਾਰਮ ਕਰੇ ਤਾਂ ਸੱਚੀ ਵੀਰੇ ਬਾਈ ਬਣੇ ਥੋੜਾ ਥੋੜਾ ਪਿੱਛੇ ਨੂੰ ਹੋ ਜਾਓ। ਸਾਊਂਡ ਵਾਲਾ ਏਰੀਆ ਖਾਲੀ ਕਰਨਾ ਪਊਗਾ ਯਾਰ। ਓ ਯਾਰ, ਬੰਦਿਆਂ ਦੀ ਗੱਲ ਕਰੋ, ਸਾਊਂਡ ਵਾਲਾ ਏਰੀਆ ਤਾਂ ਖਾਲੀ ਕਰ ਦੋ ਉਧਰ ਨੂੰ।